ਸਣ ਲੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਸਤਜੁਗ ਸਤ ਤ੍ਰੇਤਾ ਜਗੇ ਦੁਆਪੁਰ ਪੂਜਾ ਆਚਾਰ ਤੀਨੋ ਜੁਗਤੀ ਨਉਂਦਰੇ ਕਲ ਕੇਵਲ ਨਾਮ ਆਧਾਰ ਕੋਈ ਯਗ ਦਾ ਸਮਾਨ ਨਹੀਂ ਹੈ ਕੋਈ 88 ਤੀਰਥਾਂ ਦੇ ਭਰਮਣ ਦਾ ਸਮਾਨ ਨਹੀਂ ਜ਼ਿੰਦਗੀ ਬੜੀ ਮਸਰੂਫ ਹੋ ਗਈ ਹੈ ਉਦੋਂ ਲੋਕੀ ਪੈਦਲ ਚੱਲਦੇ ਸਨ ਅੱਧੀ ਜ਼ਿੰਦਗੀ ਬਲਕਿ ਅੱਧੀ ਤੋਂ ਵੀ ਜ਼ਿਆਦਾ ਤੀਰਥਾਂ ਦੇ ਭਰਮਣ ਵਿੱਚ ਲੰਘ ਜਾਂਦੀ ਸੀ ਇਤਨੀਆਂ ਲੋੜਾਂ ਨਹੀਂ ਸਨ ਅੱਜ ਜੀਵਨ ਦੀਆਂ ਲੋੜਾਂ ਵਧ ਗਈਆਂ ਨੇ ਸਮੱਸਿਆਵਾਂ ਵਧ ਗਈਆਂ ਨੇ ਸਮਾਮਨੁਕੋਲੇਤਨਾ ਨਹੀਂ ਹੈ ਹਰ ਇੱਕ ਚੀਜ਼ ਵਿੱਚ ਉੱਨਤੀ ਕੀਤੀ ਗਈ ਥੋੜੇ ਜਿਹਾਂ ਸਮੇਂ ਦੇ ਵਿੱਚ ਬਹੁਤ ਵੱਡਾ ਕੰਮ ਹੋ ਜਾਏ ਲੰਬੀ ਯਾਤਰਾ ਥੋੜੇ ਜਿਹਾਂ ਸਮੇਂ ਚ ਹੋ ਜਾਏ ਹਵਾਈ ਜਹਾਜ਼ ਰੇਲ ਮੋਟਰਾਂ ਗੱਡੀਆਂ ਥੋੜੇ ਜਿਹਾਂ ਸਮੇਂ ਦੇ ਵਿੱਚ ਬਹੁਤ ਸਾਰੇ ਕੰਮ ਹੋ ਜਾਣ ਬੜੀ ਭਾਰੀ ਮਸ਼ੀਨਰੀ ਜਿਹੜਾ ਟੋਆ ਪੁੱਟਣਾ ਹੈ ਸ਼ਾਇਦ 2 ਮਹੀਨੇ ਲੱਗ ਜਾਣ ਮਸ਼ੀਨਾਂ ਇਹ 4 ਘੰਟਿਆਂ ਚ ਪੁੱਟ ਕੇ ਰੱਖ ਦਿੰਦੀਆਂ ਨੇ ਮਸ਼ੀਨਾਂ ਨਾਲ ਬਿਲਡਿੰਗਾਂ ਪਈਆਂ ਬਣਦੀਆਂ ਸਾਰੇ ਕੰਮ ਤੋਂ ਅੱਜ ਦੀ ਉਨਤੀ ਟੈਕਨਿਕ ਨਾਲ ਕਰਨਾ ਚਾਹੁੰਦਾ ਸਿਰਫ ਧਰਮ ਦਾ ਕੰਮ ਹਜ਼ਾਰਾਂ ਸਾਲ ਜੋ ਪਛੜਿਆ ਹੋਇਆ ਸੀ ਉਹ ਕਰਨਾ ਚਾਹੁੰਦਾ ਸਤਜੁਗ ਸਤ ਤ੍ਰੇਤਾ ਜਗੇ ਮੈਂ ਕਿਸੇ ਪੁਰਾਣੇ ਦੀ ਨਿੰਦਾ ਨਹੀਂ ਕਰਦਾ ਪਿਆ ਉਹ ਪੈਦਲ ਚੱਲ-ਚੱਲ ਕੇ ਵੀ ਟਿਕਾਣੇ ਤੇ ਪਹੁੰਚਦੇ ਹੁੰਦੇ ਸਨ ਉਹਨਾਂ ਕੋਲ ਸਮਾਂ ਹਸੇ ਮੈਂ ਨਹੀਂ ਕਹਿੰਦਾ ਨਹੀਂ ਪਹੁੰਚਦੇ ਸਨ ਉਹ ਰੱਥ ਤੇ ਬੈਠ ਕੇ ਵੀ ਪਹੁੰਚਦੇ ਸਨ ਉਹ ਘੋੜਿਆਂ ਤੇ ਅਸਵਾਰੀ ਕਰਕੇ ਵੀ ਪਹੁੰਚਦੇ ਸਨ ਓਠਾਂ ਤੇ ਬੈਠ ਕੇ ਵੀ ਪਹੁੰਚਦੇ ਸਨ ਪਰ ਅੱਜ ਓਠਾਂ ਤੇ ਬੈਠ ਕੇ ਮੰਜ਼ਿਲ ਤੱਕ ਕਰਨ ਦਾ ਜ਼ਮਾਨਾ ਨਹੀਂ ਹੈ ਅੱਜ ਬੈਲਾਂ ਤੇ ਅਸਵਾਰੀ ਕਰਨ ਦਾ ਜ਼ਮਾਨਾ ਨਹੀਂ ਹੈ ਅੱਜ ਰਥ ਦੇ ਉਤੇ ਬੈਠ ਕੇ ਲੰਬੀ ਯਾਤਰਾ ਕਰਨ ਦਾ ਵਕਤ ਨਹੀਂ ਹੈ ਮਨ ਕੋਲ ਇਤਨਾ ਸਮਾਂ ਨਹੀਂ ਹੈ ਅੱਜ ਤੇ ਸਿਰਫ ਇੱਕ ਚਿਤ ਹੋ ਕੇ ਇੱਕ ਦਫਾ ਵਾਹਿਗੁਰੂ ਆਖੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਨਮਾਂ ਜਨਮਾਂਤਰਾਂ ਦੇ ਪਾਪ ਦੁੱਲ ਜਾਂਦੇ ਨੇ ਜਨਮਾਂ ਜਨਮਾਂਤਰਾਂ ਦੇ ਸੰਤਾਪ ਮਿਟ ਜਾਂਦੇ ਨੇ ਇੱਕ ਚਿਤ ਜਾਏ ਇੱਕ ਛੇਨ ਆਇਓ ਕਾਲ ਹਾਸ ਕੇ ਵਿਚਨਾ ਆਇਓ ਨਿਰਵਾਣ ਕੀਰਤਨ ਗਾਓ ਕਰ ਤੇ ਕਾ ਨਿਮਕ ਸਿਮਰਤ ਜਿੱਤੇ ਛੋਟੇ ਨਿਮਕ ਇੱਕ ਸੈਕੰਡ ਸਤਜੁਗ ਸਤਰੇ ਤਾ ਜਗੇ ਦਵਾਪਰ ਪੂਜਾ ਚਾਲ ਤੀਨੋਂ ਯੁਗ ਤੀਨੋਂ ਦੜੇ ਕਲ ਕੇਵਲ ਨਾਮ ਆਧਾਰ ਇਸ ਯੁਗ ਦੇ ਚ ਕੇਵਲ ਨਾਮ ਦੇ ਜਪਣ ਨਾਲ ਉਧਾਰ ਹੋਵੇਗਾ ਕੋਈ ਵੀ ਨਾਮ ਜਪਿਆ ਹੋਇਆ ਪੁਛਾ ਦੇਣਾ ਪਰ ਕਿਸੇ ਇੱਕ ਨਾਮ ਨੂੰ ਜਪਣਾ ਬੈਵਾ ਹਰ ਮੰਤਰ ਆਪਣੇ ਮਨ ਦੀ ਅਵਸਥਾ ਬਣਾ ਲੈਂਦੇ ਅੰਦਰ ਸੁਭਾਅ ਬਣਾ ਲੈਂਦਾ ਹੈ ਹਰ ਸਾਰੇ ਮੰਤਰ ਪਰਮਾਤਮਾ ਤੱਕ ਪਹੁੰਚਾਉਂਦੇ ਨੇ